ਬਿਲਕੁਲ, ਘੋੜਾ ਦਿਖਾਉਣਾ ਅੱਜ ਤੁਹਾਨੂੰ ਸਿਰਾ। ਤੇ ਆਪਾਂ ਪਿੰਡ ਆਏ ਹੋਏ ਆ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ। ਆਪਣੇ ਨਾਲ ਬਾਈ ਜਗਦੀਪ ਆ। ਜਗਦੀਪ ਬਾਈ, ਬਹੁਤ ਬਹੁਤ ਸਵਾਗਤ ਆ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਵੀ ਸਵਾਗਤ ਹੈ ਇੱਥੇ ਆਉਣ ਤੇ।
ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਬਾਈ, ਸਾਰੇ ਭਰਾਵਾਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਹਨਾ।
ਹਾਂਜੀ ਹਾਂਜੀ।
ਤੇ ਦੋਸਤੋ, ਬਾਈ ਕੋਲੇ ਘੋੜਾ ਗਾ ਨੂਰਾ, 65 ਪਲੱਸ ਹਾਈਟ ਹੈ, ਨੁਕਰਾ ਘੋੜਾ। ਤੇ ਘੋੜਾ ਤੁਸੀਂ ਵੀਡੀਓ 'ਚ ਆਪਾਂ ਤੁਹਾਨੂੰ ਹੁਣ ਕਲਿੱਪ ਲਾ ਦਿੰਦੇ ਹਾਂ, ਦੇਖ ਲਓ, ਚੈੱਕ ਕਰ ਲਓ ਹਨਾ। ਤੇ ਜਗਦੀਪ ਬਾਈ, ਸਾਡੇ ਨਾਲੋਂ ਪਹਿਲਾਂ ਤਾਂ ਇਹ ਦੱਸੋ ਵੀ ਕਿੰਨੇ ਟਾਈਮ ਦਾ ਹੋ ਗਿਆ ਬਾਈ?
ਇਹ ਬਾਈ ਜੀ ਲਗਭਗ 32 ਦੇ 30 ਮਹੀਨਿਆਂ ਦਾ ਹੋ ਗਿਆ।
ਠੀਕ ਹੈ ਬਾਈ, 32 33 ਮਹੀਨੇ ਦਾ।
ਹਾਂਜੀ ਹਾਂ ਹਾਂ, ਪਹਿਲਾ ਸਾਹਣ ਆ ਬਾਈ ਜੀ ਆਪਣੇ ਕੋਲੇ, ਤੇ 65 ਪਲੱਸ ਇਹਦੀ ਹਾਈਟ ਆ, ਜਿਵੇਂ ਤੁਸੀਂ ਦੱਸਿਆ।
ਪਹਿਲਾ ਸਾਹਣੀ ਆ ਬਾਈ ਆਪਣਾ?
ਤੇ
ਇਹ ਤੋਂ ਪਹਿਲਾਂ ਬਾਈ ਕੋਈ ਬੱਚਾ ਪਾਲਿਆ?
ਨਹੀਂ, ਇਹ ਤੋਂ ਪਹਿਲਾਂ ਆਪਣਾ ਸਾਹਣ ਨਹੀਂ ਪਾਲਿਆ, ਆਪਣਾ ਊਂ ਘੋੜੀਆਂ ਹੈਗੀਆਂ ਆਪਣੇ ਕੋਲੇ, ਤੇ ਇਹ ਸਾਹਣ ਤਾਂ ਪਹਿਲੀ ਵਾਰੀ ਪਾਲਿਆ।
ਠੀਕ ਹੈ ਬਾਈ, ਠੀਕ ਹੈ। ਇਹਦਾ ਜਨਮ ਆਪਣੇ ਘਰ ਦੀ ਹੈ ਬਾਈ ਕਿ?
ਨਹੀਂ, ਆਪਣੇ ਘਰ ਦਾ ਨਹੀਂ ਬਾਈ ਜੀ, ਆਪਾਂ ਲਿਆ ਕਿਤੋਂ ਬਸੇਰਾ ਇਹ।
ਠੀਕ ਆ, ਬਸ਼ੇਰਾ ਲਿਆ ਸੀ ਬਾਈ।
ਹਾਂ ਹਾਂ, ਬਸੇਰਾ ਲਿਆ ਬਾਈ।
ਤੇ ਪਹਿਲਾ ਸਾਹਣ ਆ ਬਾਈ, ਪਹਿਲੇ ਸਾਹਣ ਦਾ ਤਜਰਬਾ ਕੀ ਰਿਹਾ, ਐਕਸਪੀਰੀਅੰਸ ਕੀ ਰਿਹਾ ਤੁਹਾਡਾ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਰਿਹਾ ਬਾਈ। ਤੇ ਬਾਕੀ ਬਾਈ ਐਵੇਂ ਆ, ਜਾਨਵਰ ਆਪਾਂ ਕਿੰਨਾ ਕੁ ਟਾਈਮ ਹੋ ਗਿਆ ਬਾਈ ਊਂ ਰੱਖਦੇ ਨੂੰ?
ਜਾਨਵਰ ਤਾਂ ਬਾਈ ਜੀ ਆਪਾਂ ਪਹਿਲਾਂ ਤੋਂ ਹੀ ਰੱਖਦੇ ਹਾਂ, ਤੇ ਆਪਣੇ ਦਾਦੇ ਵੇਲੇ ਤੋਂ ਰੱਖਦੇ ਆਂਗੇ।
ਠੀਕ ਹੈ ਬਾਈ, ਦਾਦਾ ਜੀ ਤੋਂ ਪਿਆ ਸ਼ੌਂਕ।
ਹਾਂਜੀ ਹਾਂਜੀ ਹਾਂਜੀ, ਦਾਦਾ ਜੀ ਤੋਂ ਪਿਆ ਜੀ।
ਠੀਕ ਹੈ ਬਾਈ। ਤੇ ਇਹ ਬਾਈ ਕਿਹੜੇ ਘੋੜੇ ਦਾ ਬੱਚਾ, ਕਿਹੜੇ ਦਾ ਨੂਰਾ?
ਇਹ ਬਾਈ ਅਰਜਨ ਰੌਲੀ ਵਾਲੇ ਦਾ ਪੁੱਤ ਹੈ।
ਠੀਕ ਹੈ ਬਾਈ, ਅਰਜਨ ਰੌਲੀ।
ਤੇ ਹਾਂਜੀ, ਜਿਹੜਾ ਢਿੱਲਵਾਂ ਵਾਲੇ ਆਪਾਂ ਪੁੱਤ ਕਹਿ ਲਈਏ ਹੀਰੇ ਘੋੜੇ ਦਾ।
ਠੀਕ ਹੈ, ਠੀਕ ਹੈ ਬਾਈ, ਹੀਰੇ ਦਾ ਪੋਤਾ ਆ ਗਿਆ।
ਹਾਂਜੀ ਹਾਂਜੀ ਹਾਂ, ਪੁੱਤ ਜੀ ਹੀਰੇ ਅਰਜਨ ਦਾ।
ਹਾਂ, ਹੀਰੇ ਦਾ ਪੋਤਾ ਆ ਗਿਆ ਤੇ ਆਪਣਾ ਉਹਦਾ ਪੋਤਾ ਆ ਗਿਆ ਅਰਜਨ ਰੌਲੀ ਵਾਲੇ ਦਾ।
ਹਾਂਜੀ ਹਾਂਜੀ, ਅਰਜਨ ਰੌਲੀ ਵਾਲਾ।
ਇੱਕ ਬਈ ਇਹ ਗੱਲ ਜ਼ਰੂਰ ਆ, ਅਰਜਨ ਰੌਲੀ ਵਾਲੇ ਦੇ ਬਈ ਜਿੰਨੇ ਬੱਚੇ ਆ, ਉਹਦੀ ਲਾਈਨ ਮੂੰਹੋਂ ਬੋਲਦੀ ਆ ਬਈ ਹਨਾ, ਉਹਦੀ ਬਿਊਟੀ, ਉਹਦੇ ਕੰਨਾਂ ਦਾ ਖੂਬਸੂਰਤੀ ਬਈ ਉਹਦੀ ਘੱਟ ਦੱਸਦੀ ਆ ਆਪਣੇ ਆਪ ਨੂੰ ਹਨਾ।
ਹਾਂਜੀ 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 ਹਾਂ, ਹਾਂ ਹਾਂ, ਦੂਰੋਂ ਪਤਾ ਲੱਗ ਜਾਂਦਾ ਬਾਈ।
ਬਾਕੀ ਮਜ਼ਬੂਤੀ ਤਾਂ ਆਉਣੀ ਆਉਣੀ ਆ।
ਹਾਂਜੀ ਹਾਂਜੀ, ਉਹ ਲਾਈਨ ਦਾ ਹੀ ਵੱਖਰਾ ਹੀ ਪਤਾ ਲੱਗਦਾ ਜੀ, ਆਡੇ ਦੇਖਦੇ।
ਆਡੀ ਦਿਖਦੀ ਆ ਬਾਈ।
ਹਾਂਜੀ
ਤੇ ਬਾਕੀ ਦੋਸਤੋ, ਸੁੰਬਾ ਸੰਬਾ ਦੀ ਤੁਸੀਂ ਕੰਨਾਂ ਦੀ ਵੀ ਪਹਿਲਾਂ ਤਾਂ ਦੇਖੋ ਹਨਾ ਖੂਬਸੂਰਤੀ, ਮਤਲਬ ਕੰਨ ਵੀ ਪ੍ਰੋਪਰ ਜੋੜ ਕੇ ਖੜਾ, ਸਪੌਟਲੈਸ ਆ ਬਾਈ ਜਮਾ।
ਹਾਂਜੀ ਹਾਂਜੀ, ਜਮਾ ਬਿਲਕੁਲ ਬਾਈ, ਬਿਲਕੁਲ ਜਮਾ ਜੈਨੂਅਲ ਜਮਾ।
ਜਮਾ ਜੈਨੂਅਨ ਸਪੌਟਲੈਸ ਆ। ਤੇ ਬਾਕੀ ਬਾਈ ਕਿੰਨੀਆਂ ਘੋੜੀਆਂ ਤੇ ਛੱਡਤਾ ਫਿਰ?
ਇਹ ਹੋ ਗਏ ਹੋਣਗੇ ਬਾਈ ਜੀ 20-25 ਦੇ ਲਗਭਗ।
20-25 ਘੋੜੀਆਂ ਤੇ ਛੱਡਤਾ।
ਹਾਂਜੀ ਹਾਂਜੀ ਹਾਂ, ਆਪਣੇ ਕੋਲ ਰਿਜ਼ਲਟ ਵੀ ਆਏ ਪਏ ਨੇ, ਕੁਛ ਕੁਛ ਆਉਣ ਵਾਲੇ ਵੀ ਹੈਗੇ।
ਠੀਕ ਆ ਬਾਈ, ਕਿੰਨੇ ਕੁ ਰਿਜ਼ਲਟ ਆ ਗਏ ਬਾਈ?
ਹਾਂਜੀ, ਆਪਣੇ ਕੋਲ ਲਗਭਗ ਤਿੰਨ ਰਿਜ਼ਲਟ ਆ ਗਏ।
3 ਰਿਜ਼ਲਟ ਆ ਗਏ।
ਹਾਂਜੀ ਹਾਂ, ਨੌਕਰੀ ਬਾਈ ਸਾਰੇ ਬਾਈ।
ਤੇ ਨੌਕਰੀ ਆਏ ਨੇ ਬਾਈ ਸਾਰੇ ਬੱਚੇ? ਤੇ ਬੱਚੇ ਵਧੀਆ ਆਏ ਨੇ ਬਾਈ, ਸਪੌਟਲੈਸ ਆਏ ਪੂਰੇ?
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ, ਬਿਲਕੁਲ ਆਪਦੇ ਤੇ ਲੈ ਕੇ ਆਂਦੇ ਬਾਈ ਜਮਾ।
ਬੱਚੇ ਜਮਾ ਆਪਦੇ ਬਾਈ।
ਹਾਂ ਬਿਲਕੁਲ ਜੀ।
ਜਿਹੜੀ ਇਹਦੀ ਗਰਦਨ ਗੁਰਦਨ ਐ ਕਰਕੇ ਖੜਨਾ ਪੂਰਾ ਐਟੀਟਿਊਡ ਨਾਲ ਹਨਾ, ਰੋਬਨ, ਬਹੁਤ ਘੱਟ ਘੋੜੇ ਆ ਬਾਈ ਆਪਣੇ ਪੰਜਾਬ ਚ ਦੇਖ ਕੇ ਜਿਹੜੇ ਐ ਪੂਰੇ ਜ਼ਬਰਦਸਤ ਖੜਦੇ ਆ, ਗਿਣਵੇਂ ਚੁਣਵੇਂ ਘੋੜੇ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਘੱਟ ਘੋੜਿਆ। ਹੂੰ ਹਾਂਜੀ ਹਾਂਜੀ ਹਾਂ, ਖੜਨੀ ਖੁੜਨੀ ਬਹੁਤ ਬਾਈ ਇੱਕ ਨੰਬਰ ਹੈ, ਪੂਰੀ ਮੜਕ ਵਾਲਾ ਜਾਨਵਰ ਹੈ।
ਹਾਂ, ਜਿਵੇਂ ਬਾਈ ਇੰਨੀ ਠੰਡ ਸੀ ਅੱਜ, ਐਡੀ ਭੈੜੀ ਹਵਾ ਚੱਲੀ ਜਾਂਦੀ ਸੀ, ਤੇ ਹਾਂ ਠੰਡ 'ਚ ਵੀ ਪੂਰੀ ਗਰਮੀ ਦਿਖਾਈ ਇਹਨੇ ਹਨਾ।
ਹਾਂ ਹੂੰ ਪੂਰੀ ਗਰਮੀ। ਹਾਂ,
ਗਰਮੀ ਪੂਰੀ ਦਿਖਾਈ। ਤੇ ਬਾਕੀ ਬਈ ਆਏ ਆ, ਚਲੋ ਚੱਲੀ ਜਾਂਦਾ ਸਿਸਟਮ।
ਵਧੀਆ ਵਧੀਆ।
ਤੇ ਸ਼ੋਅ ਨਹੀਂ ਦਿਖਾਇਆ ਫਿਰ ਕੋਈ?
ਨਹੀਂ ਸੋ ਨਹੀਂ ਆਪਾਂ ਦਿਖਾਇਆ ਕੋਈ ਸੋ ਦਾ, ਆਪਾਂ ਕੋਈ ਨਹੀਂ, ਰੱਬ ਕਿਰਪਾ ਰੱਖੇ, ਗਾਹਾਂ ਨੂੰ ਲਾਜ਼ਮੀ ਲਾਵਾਂਗੇ।
ਚਲੋ ਉਹ ਪਹਿਲਾਂ ਸਬੱਬ ਨਹੀਂ ਬਣਿਆ ਹਨਾ, ਪਰ ਜੇ ਸ਼ੋਆਂ 'ਚ ਇਹ ਬੱਚਾ ਗਿਆ ਹੁੰਦਾ ਬਾਈ,
ਹਾਂ ਸਾਨੂੰ ਹਾਂਜੀ ਬਾਈ ਜੀ, ਹੋਰ ਵੀ ਬਹੁਤ ਭਰਾਵਾਂ ਨੇ ਕਿਹਾ ਸੀ ਵੀ ਸੋਹਾਂ ਦੇ ਵਿੱਚ ਤੁਸੀਂ ਲੈ ਕੇ ਜਾਓ। ਕੁਛ ਤਾਂ ਥੋੜ੍ਹੀ ਜਿਹੀ ਸੋਹਾਂ ਬਾਰੇ ਆਪਾਂ ਨੂੰ ਜਾਣਕਾਰੀ ਵੀ ਘੱਟ ਸੀਗੀ, ਕਿਉਂਕਿ ਬਰੀਕੀਆਂ ਘੱਟ ਜਾਣਦੇ ਆ, ਇੰਨੀ ਨੌਲੇਜ ਵੀ ਥੋੜ੍ਹੀ ਜਿਹੀ ਘੱਟ ਆਪਾਂ ਨੂੰ ਉਹਦੇ ਬਾਰੇ, ਤੇ ਤਾਂ ਕਰਕੇ ਹੁਣ ਪੂਰੀ ਹੌਲੀ ਹੌਲੀ ਪੂਰੀ ਨੌਲੇਜ ਲੈ ਕੇ ਫੇਰ ਆਪਾਂ ਸੋਹ ਦੇ ਵਿੱਚ ਪਾਵਾਂਗੇ, ਕਿਉਂਕਿ ਕਿੱਥੇ ਕੋਈ ਬਰੀਕੀ ਹੋਈ, ਘਾਟ ਵਾਧ ਹੋਈ ਤਾਂ ਉਹਨੂੰ ਪੂਰੀ ਕਰਕੇ।
ਪੂਰੀ ਕਰਕੇ।
ਹਾਂਜੀ ਹਾਂਜੀ, ਫੇਰ ਹੀ ਮੰਨ ਕੇ ਸੋਹ ਚ ਪਾਉਣ ਦਾ ਫਾਇਦਾ ਹੈ।
ਉਹੀ ਗੱਲ ਬਾਈ ਵੀ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ। ਤੇ ਜਿਵੇਂ ਹੁਣ ਬਾਈ ਚਲੋ ਤੁਹਾਡਾ ਪਹਿਲਾ ਬੱਚਾ ਹਨਾ ਜਿਹੜਾ ਤੁਸੀਂ ਤਿਆਰ ਕਰਿਆ, ਆਪਦੀ ਮਿਹਨਤ ਨਾਲ ਪਾਲਿਆ, ਤੁਸੀਂ ਕਿੱਡਾ ਕੁ ਲਿਆਂਦਾ ਸੀਗਾ ਬਾਈ ਇਹ?
ਇਹ ਸਾਡੇ ਕੋਲੇ ਹੋ ਗਿਆ ਬਾਈ ਜੀ 2 ਸਾਲ ਦੇ ਲਗਭਗ ਹੋ ਗਿਆ ਮੈਨੂੰ ਲੱਗਦਾ।
ਛੋਟਾ।
ਹਾਂ।
ਹਾਂ, ਛੋਟਾ ਹੀ ਲਿਆਂਦਾ ਸੀ, ਮੰਨ ਲਓ 5-7 ਮਹੀਨਿਆਂ ਦਾ।
5-7 ਮਹੀਨੇ ਦਾ ਬਸ।
ਤੇ ਇੱਕ ਬਾਈ ਪਾਲਣਾ ਬਹੁਤ ਵੱਡਾ ਚੈਲੰਜ ਹੋ ਜਾਂਦਾ।
ਹਾਂਜੀ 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 ਹਾਂਜੀ।
ਤੇ ਕਿਉਂ ਬਾਈ ਕਈ ਵਾਰੀ ਬੱਚਾ ਚੰਗਾ ਹੁੰਦਾ, ਜਿਵੇਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਬੱਚਾ ਚੰਗਾ ਹੁੰਦਾ ਤੇ ਪਾਲਣ ਪੋਸ਼ਣ 'ਚ ਉਹਦੇ 'ਚ ਕਮੀ ਰਹਿ ਜਾਂਦੀ ਹੈ ਕਿਤੇ ਨਾ ਕਿਤੇ ਬਾਈ, ਨਹੀਂ ਉਹ ਚੀਜ਼ ਬਣਦੀ ਹੈ ਨਾ। ਤੇ ਉਹ ਬਾਈ ਤੁਸੀਂ ਤੁਹਾਡੀ ਮਿਹਨਤ ਦੱਸਦੀ ਹੈ ਬਾਈ।
ਹਾਂਜੀ ਹਾਂਜੀ ਹਾਂਜੀ।
ਬਹੁਤ ਹੀ ਮਤਲਬ ਸਾਰਾ ਕੁਝ ਹੀ ਚੱਲਦਾ ਸਿਸਟਮ ਹੈ ਨਾ, ਮਿਹਨਤ ਨਾਲੇ ਆ ਤੇ ਮਿਹਨਤ ਰੰਗ ਲਿਆਈ ਆ ਬਾਈ।
ਬਿਲਕੁਲ ਬਾਈ, ਬਿਲਕੁਲ।
ਤੇ ਵੱਡੇ ਭਾਈ ਫੀਸ ਫਿਰ ਕਿੰਨੀ ਤੇ ਛੱਡ ਰਹੇ ਹੋ?
ਫੀਸ ਬਾਈ ਜੀ ਆਪਾਂ ਲਗਭਗ 31,000 ਛੱਡਾਂਗੇ। ਬਾਕੀ ਜਿਵੇਂ ਤੁਹਾਨੂੰ ਦੱਸਿਆ ਹੈਗਾ ਵੀ ਜੇ ਕੋਈ ਵੀਰ ਭਾਈ ਦਾ ਕੋਈ ਸ਼ੌਂਕ ਹੁੰਦਾ ਹੈ, ਪਰ ਉਹ ਨਹੀਂ ਆਪਦੀ ਅਪਰੋਚ ਰੱਖਦਾ ਜਾਂ ਗਰੀਬੀ ਹੁੰਦੀ ਹੈ ਤਾਂ ਸ਼ੌਂਕ ਉਹ ਰੱਖਦਾ ਹੈ, ਤਾਂ ਆਪਾਂ ਉਹਨੂੰ ਉਹੋ ਜਿਹਾ ਵੀ ਆਪਾਂ ਦੇਖ ਲਾਂਗੇ।
ਸ਼ੌਂਕ ਵਾਲੇ ਬੰਦੇ ਨਾਲ ਕੋਈ ਮਤਲਬ ਧੱਕਾ
ਹਾਂਜੀ ਹਾਂਜੀ, ਕੋਈ ਧੱਕਾ ਨਹੀਂ, ਸ਼ੌਂਕ ਹੋਣਾ ਚਾਹੀਦਾ ਬੰਦੇ ਨੂੰ।
ਸਹੀ ਗੱਲ ਆ ਬਾਈ। ਬਾਕੀ ਬਾਈ ਇਹ ਵੀ ਗੱਲ ਕਹਿਣੀ ਇੱਕ ਬਹੁਤ ਵੱਡੀ ਗੱਲ ਆ ਕਿਸੇ ਗਰੀਬ ਦੀ ਹੈਲਪ ਕਰਨੀ ਜਿਹੜੇ, ਕਿਉਂ ਬਾਈ ਇਹੀ ਗੱਲਾਂ ਕਰਕੇ ਅੱਜ ਕੱਲ ਬਾਈ ਫੀਸਾਂ ਤੁਹਾਨੂੰ ਪਤਾ ਹੀ ਹੈ ਕਿੱਥੇ ਦੀ ਕਿੱਥੇ ਗਈਆਂ ਘੋੜਿਆਂ ਦੀਆਂ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਾਈ, ਹਾਂ, ਬਹੁਤ ਵੱਡਾ ਕੰਮ ਹੋ ਗਿਆ ਬਾਈ ਜੀ।
ਬਾਈ ਘੋੜੀ ਹਰੇਕ ਬੰਦੇ ਦਾ ਜਿਹਨੇ ਰੱਖੀ ਹੋਈ ਹੈ, ਕੋਈ ਸ਼ੌਂਕ ਨਾਲ ਰੱਖੀ ਹੋਈ ਹੈ, ਉਹਦਾ ਵੀ ਜੀ ਕਰਦਾ ਵੀ ਯਾਰ ਮੈਂ ਵੀ ਕਿਸੇ ਚੰਗੇ ਘੋੜੇ ਤੋਂ ਭਰਾਵਾਂ।
ਮੈਂ ਵੀ ਰੱਖਾਂ। ਹਾਂਜੀ ਹਾਂਜੀ।
ਤੇ ਜਦੋਂ ਫਿਰ ਅਗਲਾ ਮੂਹਰਲਾ ਮੰਗ ਲੈਂਦਾ ਬਾਈ 51,000 ਤੇ ਮੁੜ ਕੇ ਫਿਰ ਉਹ ਗਰੀਬ ਦੇ ਹੱਥ ਵੱਸ ਦੀ ਗੱਲ ਨਹੀਂ ਰਹਿੰਦੀ ਹਨਾ। ਹਾਂ,
ਬਾਕੀ ਬਾਈ ਜੀ ਇਹ ਹੈ ਨਾ ਵੀ ਸ਼ੌਂਕ ਵੀ ਰਹੇ, ਕਿੱਤਾ ਵੀ ਰਹੇ। ਜੇ ਸ਼ੌਂਕ ਮਰ ਗਿਆ ਤਾਂ ਫਿਰ ਕਿੱਤਾ ਵੀ ਨਹੀਂ ਰਹਿਣਾ।
ਕਿੱਤਾ ਨਹੀਂ ਰਹਿਣਾ।
ਗੱਲ ਤਾਂ ਇਹ ਹੈ ਨਾ, ਸ਼ੌਂਕ ਦੇ ਨਾਲ ਨਾਲ ਹੀ ਸਾਰਾ ਸਿਸਟਮ ਚੱਲਦਾ। ਕਈ ਵਾਰੀ ਬੰਦਾ ਕੋਈ ਗਰੀਬ ਹੁੰਦਾ, ਸ਼ੌਂਕ ਰੱਖਦਾ ਹੁੰਦਾ ਨਾ, ਤੇ ਫਿਰ ਨਾਲ ਦੀ ਨਾਲ ਫਿਰ ਜਦ ਤੱਕ ਕਿੱਤਾ ਬਣੂਗਾ ਤਾਂ ਹੀ ਸ਼ੌਂਕ ਬਣੂਗਾ। ਸਾਰਾ ਕੁਝ ਸਿਸਟਮ ਆਪ ਹੀ ਤਾਲਮੇਲ ਖਾਂਦਾ ਸਾਰੀ ਚੀਜ਼ ਇਹ।
ਐਵੇਂ ਹੀ ਚੱਲਦਾ ਬਈ ਸਿਸਟਮ। ਉਹੀ ਗੱਲ ਵੀ ਜਿਵੇਂ ਚਲੋ ਆਪਣੇ ਪਹਿਲਾਂ ਸੀਰੀ ਭਰਾ ਹੁੰਦੇ ਸੀਗੇ, ਰਲਦੇ ਸੀ, ਜੇ ਉਹ ਮਿਹਨਤ ਕਰਦੇ ਸੀ ਖੇਤ 'ਚ ਫੇਰ ਹੀ ਆਪਣੇ ਢਿੱਡ ਭਰਦੀ, ਫੇਰ ਹੀ ਉਹਨਾਂ ਦੇ ਭਰਦੇ, ਉਹੀ ਚੀਜ਼ ਆ ਗਈ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ, ਫੇਰ ਹੀ ਹਾਂ, ਫੇਰ ਪਰਿਵਾਰ ਦਾ ਚੱਲਦਾ ਉਹਨਾਂ ਦਾ, ਉਹੀ ਸਿਸਟਮ। ਹਾਂਜੀ ਹਾਂਜੀ
ਤੇ ਆਜੋ ਬਈ ਆ ਦੂਜੇ ਵੀ ਦਿਖਾ ਦਈਏ ਜਾਨਵਰ ਆਪਾਂ ਨਾਲ ਨਾਲ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ
ਇਹ ਬਾਈ ਇਹ ਘੋੜੀ,
ਹਾਂਜੀ। ਇਹ ਘੋੜੀ ਹੈ ਜੀ, ਇਹ ਪਦਮ ਤੋਂ ਮਤਲਬ ਗੱਭਣ ਹੈ ਹੁਣ 6-7 7 ਕੁ ਮਹੀਨਿਆਂ ਦੀ।
ਠੀਕ ਹੈ, ਠੀਕ ਹੈ ਬਾਈ। ਇਹ ਪਦਮ ਤੋਂ ਗੱਭਣ ਆ ਤੇ ਇਹਦੀ ਹਾਈਟ ਕਿੰਨੀ ਹੈ ਬਾਈ?
ਹਾਂਜੀ। ਹਾਈਟ ਬਾਈ ਜੀ ਹੈਗੀ ਇਹ 61 ਕੁ।
61 ਕੁ ਇੰਚ ਹੈ।
ਹਾਂਜੀ।
ਤੇ ਸਵਾਰੀ ਸਵੂਰੀ ਵਧੀਆ ਕਰੂਗੀ ਬਾਈ?
ਹਾਂ, ਸਵਾਰੀ ਬਾਈ ਬਹੁਤ ਵਧੀਆ।
7-8 ਮਹੀਨੇ ਦੀ ਗੱਭਣ ਹੋ ਗਈ ਬਾਈ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਤਾਂ ਨੇੜੇ ਹੀ ਆ ਬਸ ਬਾਈ, ਗਾਂਹ ਟਾਈਮ 'ਚ ਵੀ ਵਧੀਆ 'ਚ ਜਾ ਕੇ ਸੂ ਹਨਾ, ਠੰਡ ਨਿਕਲ ਜੂਗੀ, ਗਰਮੀ ਵੀ ਨਹੀਂ ਜ਼ਿਆਦੇ ਹੋਣੀ।
ਹਾਂ, ਬਸ ਪੂਰੇ ਵਧੀਆ ਟਾਈਮ ਚ ਆ ਜੂਗੀ। ਹਾਂਜੀ, ਸਨ ਨਿਕਲ ਜੂਗੀ ਵਧੀਆ, ਪੂਰਾ ਵਧੀਆ ਖੁਸ਼ਕ ਜਿਹਾ ਮੌਸਮ ਹੋਊਗਾ।
ਖੁਸ਼ਕ ਜਿਹਾ ਮੌਸਮ ਹੋਊਗਾ।
ਹਾਂਜੀ ਹਾਂਜੀ।
ਤੇ ਇਹ ਚਲੋ ਬਾਈ ਗੱਭਣਾ ਬਛੇਰੀ ਉਧਰੋਂ ਕਿਹੜੇ ਦੀ ਹੈ ਬਾਈ ਬਛੇਰੀ ਇਹ?
ਬਛੇਰੀ ਇਹ ਬਾਈ ਜੀ ਜੌਂਡੀਅਰ ਘੋੜੇ ਦੀ ਬਛੇਰੀ ਹੈ। ਜੌਂਡੀਅਰ ਨਹੀਂ ਘੋੜਾ ਆਪਣਾ।
ਜੌਂਡੀਅਰ ਦੀ ਬਾਈ ਹੈ।
ਹਾਂਜੀ ਹਾਂਜੀ ਹਾਂਜੀ।
ਬਛੇਰੀ ਚੰਗੀ ਆ ਬਾਈ ਹਨਾ।
ਬਹੁਤ ਵਧੀਆ ਬਛੇਰੀ ਹੈ ਬਾਈ ਇਹ ਤਾਂ। ਠੰਡ ਕਰਕੇ ਨਮਾਈ ਨੂੰ ਇਹਨੂੰ ਤਾਂ ਚੌਂਕਾ ਮਾਰਦੀ ਫਿਰ ਤਾਂ।
ਹਾਂ, ਠੰਡ ਬਾਹਲੀ ਪਈ ਜਾਂਦੀ ਆ ਬਾਈ, ਰਿਸਕ ਲਏ ਦਾ ਵੀ ਨਹੀਂ ਫਾਇਦਾ।
ਹਾਂ, ਠੰਡ ਬਹੁਤ ਜ਼ਿਆਦਾ ਹੈ ਬਾਈ।
ਅੱਜ ਐਂ ਲੱਗਦਾ ਸੀ ਦਿਨ ਜਿਹਾ ਵਧੀਆ, ਅੱਜ ਹੋਰ
ਹਾਂਜੀ ਕੇਰਾਂ ਵਿੱਚ ਧੁੱਪ ਨਿਕਲ ਗਈ ਸੀ, ਫਿਰ ਹੁਣ ਦੁਬਾਰੇ ਫਿਰ ਉਹੀ ਸਿਸਟਮ ਜਿਹਾ ਹੋ ਗਿਆ।
ਤੇ ਦੋਸਤੋ, ਤੁਹਾਨੂੰ ਇਹੀ ਸੱਦਾ ਤੁਹਾਡੇ ਮਤਲਬ ਹਨਾ, ਬਾਈ ਨੇ ਪਹਿਲਾ ਸਾਹਣ ਤਿਆਰ ਕਰਿਆ ਜਗਦੀਪ ਬਾਈ ਨੇ, ਤੇ ਉਹ ਹੁਣ ਤੁਸੀਂ ਦੱਸਣਾ ਕਮੈਂਟਾਂ 'ਚ ਵੀ ਕਿਵੇਂ ਲੱਗਿਆ। ਮੇਰੇ ਕੰਨੋਂ ਮੈਨੂੰ ਤਾਂ ਮਤਲਬ ਸਿਰਾ ਲੱਗਿਆ ਬਾਈ, ਬਹੁਤ ਮੇਰੇ ਕੰਨੋਂ ਪਾਸ ਆ। ਤੇ ਤੁਸੀਂ ਜੇ ਸਰਵਿਸ ਲੈਣਾ ਚਾਹੁੰਦੇ ਤਾਂ ਅੱਖਾਂ ਮੀਚ ਕੇ ਬਾਈ ਨੂੰ ਘੰਟੀ ਮਾਰ ਸਕਦੇ ਹੋ। ਪਿੰਡ ਬਾਈ ਦਾ ਤੁਹਾਨੂੰ ਦੁਬਾਰਾ ਦੱਸ ਦਿੰਦਾ, ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ। ਬਾਕੀ ਮਾਨਸਾ ਤੋਂ 15-20 ਕਿਲੋਮੀਟਰ ਪਿੰਡ ਆ ਬਾਈਆਂ ਦਾ। ਤੇ ਜਗਦੀਪ ਬਾਈ ਦਾ ਨਾਂ ਦੋਸਤੋ, ਪਿੰਡ 'ਚ ਘਰ ਰਹਿ ਗਿਆ ਬਾਈਆਂ ਦਾ। ਤੁਸੀਂ ਘੰਟੀ ਮਾਰ ਕੇ ਤੁਸੀਂ ਸਰਵਿਸ ਲੈ ਸਕਦੇ ਹੋ, ਘੋੜੇ ਦੀ ਗੱਲਬਾਤ ਕਰ ਸਕਦੇ ਹੋ, ਇਨਕੁਆਇਰੀ ਜਿਹੜੀ ਕੋਈ ਲੈਣੀ ਆ। ਤੇ ਬਾਕੀ ਜਗਦੀਪ ਬਾਈ, ਬਹੁਤ ਬਹੁਤ ਸ਼ੁਕਰੀਆ, ਬਹੁਤ ਵਧੀਆ ਲੱਗਿਆ ਬਾਈ ਮਿਲ ਕੇ ਗੱਲਬਾਤ ਹਾਂ।
ਤੁਹਾਡੀ ਸਾਰੀ ਟੀਮ ਦਾ।